ਮਾਲੀ ਗੌੜਾ ਬਾਣੀ ਭਗਤ ਨਾਮਦੇਵ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਧੰਨ ਧੰਨ ਉਹ ਰਾਮ ਵੇਨ ਵਜੈ ਮਦਰ ਮਦਰ ਤਨ ਅਨਹਦ ਗਾਜੈ ਰਹਾ ਧੰਨ ਧੰਨ ਉਹ ਰਾਮ ਵੇਨ ਵਜੈ ਮਦਰ ਮਦਰ ਤਨ ਅਨਹਦ ਗਾਜੈ ਅਨਹਦ ਗਾਜੈ ਅਨਹਦ ਗਾਜੈ ਉਹ ਰਾਮ ਤੇ ਰਾਵ ਵੇਨ ਜਿਹੜੀ ਜੋੜੀ ਹੈ ਜਿਵੇਂ ਪਿਛਲੇ ਗ੍ਰੰਥ ਪੜ੍ਹੀਏ ਹਿੰਦੂ ਮਤ ਦੇ ਰਮਾਣ ਪੜ੍ਹੀਏ ਆਮ ਦੇ ਨਾਲ ਬੇਣ ਕਿਤੇ ਨਹੀਂ ਆਉਂਦੀ ਬੇਣ ਜੇ ਆਉਂਦੀ ਹੈ ਤਾਂ ਆਰਦ ਨਾਲ ਆਉਂਦੀ ਹੈ ਬੇਣ ਦਾ ਰਾਮ ਨਾਲ ਆਉਂਦੀ ਹੈ ਨਾ ਕ੍ਰਿਸ਼ਨ ਨਾਲ ਬੇਣ ਆਉਂਦੀ ਹੈ ਬੇਣ ਕ੍ਰਿਸ਼ਨ ਨਾਲ ਬਾਂਸਰੀ ਆਉਂਦੀ ਹੈ ਰਾਮ ਨਾਲ ਦੋਹਾ ਚ ਬੇਣ ਔਰ ਬਾਂਸਰੀ ਕੁਝ ਵੀ ਨਹੀਂ ਆਉਂਦਾ ਕਿ ਉਹ ਨਾਰਦ ਬੇਣ ਆਉਂਦੀ ਹੈ ਨਾਰਦ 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 ਨੂੰ ਹੀ ਰਾਮ ਕਹਿੰਦਾ ਅਸਲ ਚ ਇਹ ਜਿਹੜਾ ਨਾਰਦ ਆਇਆ ਉਹੀ ਰਾਮ ਹੈ ਉਹਦੀ ਬੇਣ ਹੈ ਇਹ ਨਾਰਦ ਤਾਂ ਹੈ ਬੇਣ ਨੂੰ ਰੱਦ ਨਹੀਂ ਕੋਈ ਕਰ ਸਕਦਾ ਹੈ ਜੋ ਬੇਣ ਜੋ ਆਵਾਜ਼ ਨਿਕਲ ਗਈ ਇਹ ਸੱਚਾ ਹੋਰ ਕਿਤੋਂ ਵੀ ਆਵਾਜ਼ ਨਿਕਲੀ ਹੋਈ ਝੂਠ ਹੈ ਉਹ ਆਵਾਜ਼ ਕੱਟੀ ਜਾ ਸਕਦੀ ਹੈ ਪਰ ਸਫਲ ਹੋ ਸਕਦੀ ਹੈ ਜਿਹੜੀ ਬੇਨਰਾਮ ਬਹਿਣ ਤੋਂ ਬਿਨਾਂ ਦੀ ਆਵਾਜ਼ ਹੈ ਰਾਮ ਬਹਿਣ ਕੇ ਰਾਮ ਬਹਿਣ ਹੁਕਮ ਹੈ ਰਾਮ ਬਹਿਣ ਹੈ ਹੁਕਮ ਹੈ ਇਹ ਜੋ ਹੁਕਮ ਹੈ ਪਰਮੇਸ਼ਰ ਦਾ ਇਹ ਨਹੀਂ ਇਹ ਵਜਦਾ ਜਿਹੜਾ ਹਰ ਵਕਤ ਇਹ ਰਾਮ ਬਹਿਣ ਸਵੇਕੜ ਰਾਮ ਬੋਲਦਾ ਜਿਹੜਾ ਨਾ ਉਹ ਹੀ ਤਾਂ ਰਾਮ ਬਹਿਣ ਹੈ ਉਹਨਾਂ ਦਾ ਨਹੀਂ ਬੋਲਦਾ ਰਾਮ ਸਵੇਕਾਟ। ਉਹਨੇ ਕਹਿੰਦੇ ਸਵੇਕਾਟ ਰਾਮ ਬੋਲਦਾ। ਜੇ ਉਹ ਕਹਿਣਗੇ ਸਵੇਕਾਟ ਰਾਮ ਬੋਲਦਾ ਉਹ ਯੁਧਿਆਲਾ ਰਾਮ ਨਹੀਂ ਰਹਿਣਾ ਫਿਰ। ਉਹ ਤਾਂ ਹੁਣ ਵੀ ਬੋਲਦਾ। ਇਹ ਸਵੇਕਾਟ ਰਾਮ ਬੋਲਦਾ ਹੈ ਕਹਿੰ ਕੇ ਪ੍ਰੈਜ਼ੈਂਟ ਟੈਂਸ ਕਰਦਾ। ਬੋਲਦਾ ਇਹ ਲਫਜ਼ਾ ਪ੍ਰੈਜ਼ੈਂਟ ਟੈਂਸ ਹੈ ਹੁਣ ਵੀ ਬੋਲਦਾ। ਬੋਲਦਾ ਹੀ ਰਹਿੰਦਾ। ਸਭ ਦੇ ਅੰਦਰ ਬੋਲਦਾ ਰਹਿੰਦਾ ਇਹ ਪ੍ਰੈਜ਼ੈਂਟ ਟੈਂਸਰ ਤੂੰ ਤਾਂ ਪਾਸਟ ਹੈ ਫਿਰ ਰਮਨਾ ਗੋਲੇ ਪਾਸਟੈਂਸ ਬੇ ਕੋ ਇਹ ਤਾਂ ਲੋਕਾਂ ਦੀ ਅਖਲੇ ਨਹੀਂ ਕਿਸੇ ਉਦੋਂ ਬੁੱਧੀ ਇੰਨੀ ਕਿਸੇ ਇੰਨੀ ਕੇ ਗੱਲ ਸਮਝ ਸਕਦੇ ਸੀ ਇੰਨੀ ਕੇ ਉਹ ਤਾਂ ਲੋੜ ਸੀ ਉਹਨਾਂ ਨੇ ਇਹਨਾਂ ਅਗੇ ਗਿਆਨ ਰੱਖ ਲਿਆ ਹੁਣ ਵੀ ਕਹਿੰਦੇ ਨੇ ਮਿਸ਼ਨਰੀ ਕਹਿੰਦੇ ਨੇ ਇਹਨੂੰ ਸੌਖਾ ਕਰੋ ਗਿਆ ਇਹਨੂੰ ਸੋਖਾ ਦਾ ਵਰ ਰਮੈਂਚ ਕੀਤਾ ਹੋਇਆ ਉਹੀ ਲੈ ਲਓ ਸੋਖਾ ਹਿੰਦੂਗਾ ਜਿਸ ਕੀਤਾ ਹੋਇਆ ਲੈ ਲਓ ਉਹ پڑھ ਲੈ ਕਰੋ ਸੋਖਾ ਦਾ ਮਹਾਭਾਰਤ ਜੋ ਬਣਾਇਆ ਹੋਇਆ ਉਹ ਸੋਖਾ ਹੀ ਬਣਾਇਆ ਹੋਇਆ ਸੋਖਾ ਹੋਸੀ ਆਉ ਕਾਏ ਕੁਰਬਾਨੀ ਕਾ ਲਈ ਹੈ ਗਾਖੜੀ ਹੈ ਇਹ ਗੱਲ ਖਨੇ ਉਹ ਤਿੱਖੀ ਵਾਲੋਂ ਨੇ ਕੀ ਹੈ ਤਮਾਰਗ ਜਾਣਾ ਇਹ ਔਖੀ ਗੱਲ ਹੈ ਇਹ ਔਕੜ ਘਾਟੀ ਹੈ ਬੜੀ ਮੁਸ਼ਕਿਲ ਸਮਝੋ ਆਉਣ ਵਾਲੀ ਗੱਲ ਹੈ ਉਦੋਂ ਸ਼ਾਇਦ ਉਹ ਨਹੀਂਓ ਲੋੜ ਸੀ ਲੋਕਾਂ ਨੂੰ ਅੱਜ ਵੀ ਇਹ ਜਿਹੇ ਵਿਅਸਤ ਵਾਲੇ ਆਦਮੀ ਹੈਗੇ ਨੇ ਉਹ ਨਹੀਂ ਗੱਲ ਸਮਝਦੇ ਨੇ ਉਹ ਨਹੀਂ ਕੁ ਸਮਝਣ ਵਾਲੇ ਹੀ ਨੇ ਲੋਕ ਉਹ ਨਹੀਂ ਸਮਝ ਸਕਦੇ ਨੇ ਬੁੱਧੀ ਥੋੜੀ ਹੈ ਨਾ ਹਾਂ ਜਾਨੂੰ ਤੁਹਾਨੂੰ ਰਾਮਬੇਨ ਵਜਾ ਹੈ ਹਾਂ ਮਧੁਰ ਮਧੁਰ ਤੁਨ ਅਨਹਤ ਗਾਜ ਬਦੁਰ ਦੇਖੋ ਮਧੁਰ ਤੁਨ ਕਹੀ ਹੋਈ ਹੈ ਮਧੁਰ ਹੁੰਦਾ ਮਠਾ ਹੁੰਦਾ ਸੱਚ ਜੋ ਤ੍ਰਿਕੁਟੀ ਜੋ ਬੋਲਿਆ ਜਾਂਦਾ ਉਹ ਕੌੜਾ ਹੁੰਦਾ ਜੋ ਤ੍ਰਿਕੁਟੀ ਜੋ ਬੋਲਦੇ ਆਂ ਅਸੀਂ ਆਪਣਾ ਹੁਕਮ ਜੋ ਅਸੀਂ ਆਪਣੀ ਮਰਜ਼ੀ ਨਾਲ ਬੋਲਦੇ ਆਂ ਤ੍ਰਿਕੁਟੀ ਜੋ ਬੋਲਦੇ ਆਂ ਸੋਚ ਕੇ ਬੋਲਦੇ ਇਡ ਆਂਬਣ ਤਾਂ ਹਨਤ ਬਣਾਂ ਅਨਹਤ ਬੈਣਾ ਇਹ ਨਹੀਂ ਕੱਟੀ ਜਾ ਸਕਦੀ ਇਹਦੀ ਹੱਤਿਆ ਨਹੀਂ ਹੋ ਸਕਦੀ ਇਹ ਤਾਂ ਜਾਉਗੇ ਤੇ ਜੋ ਬੋਲਿਆ ਉਹ ਹੋਊਗਾ ਅਨਹਤ ਹੱਤਿਆ ਨਹੀਂ ਹੈ ਇਹਦੀ ਇਹ ਨਹੀਂ ਖਤਮ ਹੋ ਸਕਦੀ ਜੋ ਕਹਾ ਗਿਆ ਟਲ ਲਾ ਹੋ ਇਹ ਸੰਤ ਬਚਨ ਅਟਲਾਦਾ ਇਹ ਸੰਤ ਬਚਨ ਹੈ ਅਟਲਾਦਾ ਹੈ ਟਲ ਹੈ ਇਹ ਰੋੜੀ ਇਹਦਾ ਕੋਈ ਇਲਾਜ ਨਹੀਂ ਜੋ ਮੂਚ ਨਿਕਲ ਗਿਆ ਹੋਊਗਾ ਜੋ ਪਰਮੇਸ਼ਰ ਦੀ ਇੱਛਾ ਹੋਊਗੀ ਜੋ ਪਾਣਾ ਵਰਤੂਗਾ Nero ਕੀ ਆ ਜਾ ਸਕਦਾ ਇਹ ਰਾਮ ਬੈਣ ਤਾਂ ਪਰਮੇਸ਼ਰ ਦਾ ਪਾਣਾ ਇਹ ਤਾਂ ਜੋ ਉਹਦੀ ਇੱਛਾ ਵਰਤੂਗੀ ਉਹ ਨਹੀਂ ਰੋਕੀ ਜਾ ਸਕਦੀ ਰੋਕਣ ਨੂੰ ساری ਦੁਨੀਆ ਵਿਰੋਧ ਕਰਦੀ ਰਹੇ ਕਰਦੀ ਰਹਿੰਦੀ ਹੈ ਪਰ ਉਹ ਪਾਣਾ ਉਵੇਂ ਹੀ ਵਰਤਦਾ ਰਹਿੰਦਾ ਹੈ ਦੁਨੀਆ ਕੀ ਜਾਂਦੀ ਹੈ ਕੋਈ ਮਤਲਬ ਨਹੀਂ ਤੋ ਪਰਮੇਸ਼ਰ ਚਾਹੁੰਦਾ ਹੁੰਦਾ ਤੰਤਨ ਰਾਮ ਵੇਣ ਵਾਜਾ ਮਦਰ ਮਦਰ ਤੁਨ ਅਨਹਤ ਗਾਜਾ ਹੁਣ ਮਦਰ ਮਦਰ ਤੁਨਾ ਆਨਾ ਤੇ ਗਾਜਾ ਸੁਣਦੀ ਕਿਨੂ ਐ ਸੁਣਦੀ ਦਾ ਨਾਮਦੇਵ ਨੂੰ ਇਆਂ ਲੋਕਾਂ ਨੂੰ ਤਾਂ ਸੁਣਦਾ ਹੀ ਕੱਖ ਨਹੀਂ ਇਹ ਚ ਐਸੇ ਕਰਕੇ ਤਾਂ ਟਿਕਾਕਾਰਾਂ ਨੇ ਹੋਰੇ ਕੁਛ ਕਰਤਾ ਵੇਣ ਰਾਮ ਨਾਲ ਕਿਵੇਂ ਜੋੜ ਦੋਂਗੇ ਤੁਸੀਂ ਜਪੂਰ ਰੂਪ ਕੇ ਸੇ ਕੋਈ ਗ੍ਰੰਥ ਜੋੜਦਾ ਹੀ ਨਹੀਂ ਰਾਮਨਾ ਵੇਣ ਉਹਨਾਂ ਨੇ ਜਾਣ ਬੁੱਝ ਕੇ ਇਹ ਜੀਆਂ ਗੱਲਾਂ ਕਹਿਈਆਂ ਨੇ ਗੁਰਬਾਣੀ ਚ ਜਿਹੜੀਆਂ ਪਿਛੇ ਪਿਛੇ ਸਿਮਰਤ ਸ਼ਾਸਤਰਾਂ ਜਾਂ ਗ੍ਰੰਥਾਂ ਠੀਏ ਹੀ ਨਹੀਂ ਕਨ ਬੁੱਝੋ ਨੇ ਰਾਮਬਣ ਕੀ ਹੈ ਤਾਂ ਉਹ ਹਾਰਤਾ ਹੈ ਇਹਨਾਂ ਨੂੰ ਆਪਣਾ ਤੁਥਮੁਥ ਕਰਕੇ ਅਰਥ ਕਰਕੇ ਪਰੇ ਹੋਏ ਹਾਂਜੀ ਬੀਣਾ ਨੂੰ ਬੀਣ ਕਹਿੰਦੇ ਨੇ ਬੀਣਾ ਹਾਂ ਬੀਣਾ ਹੁੰਦੀ ਹੈ ਬੀਣਾ ਉਹ ਜਿਹੜੀ ਉਹ ਪਜਾਉਂਦੇ ਨੇ ਉੱਥੇ ਨਾਰਦ मुनि ਦੇ ਹੱਥ 'ਚ ਦਿਖਾਈਏ ਜੀ ਜੋ ਹਾਂ ਜਿਹੜੀ ਨਾਰਦ मुनि ਦੇ ਹੱਥ 'ਚ ਦਿਖਾਈ ਰਹਾ ਉਹਨੂੰ ਵੀ ਕਹਿੰਦੇ ਨੇ ਜਿਹੜੀ ਹਜੂਰ ਸਾਹਿਬ ਬਣਾ ਵਜਾਉਂਦੇ ਨੇ ਨਾ ਸ਼ਾਮ ਨੂੰ ਉਹ ਵੀ ਬੈਣੇ ਆ ਡਾਇਰੈਕਟ ਫੂਕ ਮਾਰੀ ਤੇ ਜੋ ਵਜਦੀ ਹੈ ਬੈਣ ਹੁੰਦੀ ਹੈ ਹਾਜੀ ਤਨ ਤਨ ਮੇਗਾ ਰੁਮਾਵਲੀ ਤਨ ਤਨ ਕ੍ਰਿਸ਼ਨ ਉੱਡੈ ਕੰਬਲੀ ਤਨ ਤਨ ਮੇਗਾ ਉਹ ਮੇਗਾ ਤਨ ਤਨ ਹੈ ਉਹ ਗੁਰਮੁਖ ਤਨ ਤਨ ਹੈ ਮੇਗਾ ਗੁਰਮੁਖ ਹੁੰਦਾ ਹੈ ਮੇਕੇ ਨੂੰ ਫਰਮਾਨ ਹੋਆ ਬਰਸੋ ਕਰ ਫਤਹਾ ਉਹ ਵੇਗਾ ਤੰਦ ਤਰ ਜਿਵੇਂ ਬੱਦਲ ਦੇ ਪਾਣੀ ਕਿੱਥੋਂ ਨਿਕਲਦਾ ਜੇ ਬੱਦਲ ਹੁੰਦਾ ਛਾਇਆ ਹੈ ਪਾਣੀ ਕਿੱਥੋਂ ਹੁੰਦਾ ਜਿਵੇਂ ਆਦਮੀ ਦੇ ਰੋਮ ਰੋਮ ਚੋਂ ਪਸੀਨਾ ਨਿਕਲਦਾ ਹੈ ਬੱਦਲ ਤੇ ਪਸੀਨਾ ਨਿਕਲਦਾ ਰੋਮਾਵਲੀ ਤਨ ਤਨ ਮੇਗਾ ਰੋਮਾਵਲੀ ਜਿਵੇਂ ਬੰਦੇ ਦੇ ਗਰਮੀ ਦੇ ਵਿੱਚ ਰੋਮ ਰੋਮ ਚੋਂ ਪਸੀਨਾ ਨਿਕਲਦਾ ਆ ਬਦਲਦਾ ਰੋਮ ਰੋਮ ਚੋਂ ਪਾਣੀ ਨਿਕਲਦਾ ਇਹ ਵਿੱਚ ਜਿਹੜੀ ਜੋਤ ਹੈ ਇਹਦੇ ਰੋਮ ਰੋਮ ਦੇ ਵਿੱਚੋਂ ਗਿਆਨ ਕਲਦਾ ਜਦ ਪੂਰਨ ਜੋ ਹੁੰਦਾ ਨਾ ਗੁਰਮੁਖ ਪੂਰਨ ਜੋ ਹੁੰਦਾ ਟਕੀ ਹੋਈ ਹੈ ਜੋਤ ਫਿਰ ਰੋਮ ਰੋਮ ਚੋਂ ਗਿਆਨ ਚੜਦਾ ਹੈ ਜੋ ਨਿਕਲਦਾ ਗੁਰਮੁਖੀ ਰੋਮ ਰੋਮ ਹਰ ਧਿਆਵਾਂ ਰੋਮਾਵਲੀ ਹੈ ਨਾ ਇਹਦੀ ਵਿਆਖਿਆ ਗਾਹ ਕੀਤੇ ਗੁਰਮੁਖਿ ਰੋਮ ਰੋਮ ਹਰ ਧਿਆ ਹੈ ਧਿਆਵਾ ਉਹਦੇ ਰੋਮ ਰੋਮ ਦੇ ਹਰ ਦੇ ਵਿੱਚ ਧਿਆਨ ਹੈ ਜੋ ਧਿਆਨ ਹੈ ਉਹ ਦੇ ਰਿਹਾ ਧਿਆਨ ਚੋਂ ਪ੍ਰਾਪਤ ਕਰ ਰਿਹਾ ਜੋ ਪ੍ਰਾਪਤ ਕਰ ਰਿਹਾ ਉਹ ਦੇ ਰਿਹਾ ਕੋਦੇ ਕੋਲ ਕੀ ਆ ਉਹਦੇ ਕੋਲ ਕੁਝ ਨਹੀਂ ਆ ਧਿਆਨ ਚੋਂ ਗਿਆਨ ਦੀ ਪ੍ਰਾਪਤੀ ਹੈ ਤੋਂ ਨਮਾ ਧਿਆਨ ਉਤਾਨ ਮੈਂ ਜਾਣਿਆ ਜੋ ਪ੍ਰਾਪਤੀ ਹੈ ਧਿਆਨ ਚੋ ਉਹ ਹੀ ਦੱਸ ਰਿਹਾ ਉਹ ਹੀ ਦੇ ਰਿਹਾ ਹਾਂਜੀ ਧਨ ਤਨ ਕ੍ਰਿਸ਼ਨ ਓਡਾ ਕੰਬਲੀ ਧਨ ਤਨ ਕ੍ਰਿਸ਼ਨ ਅਧੂਆ ਕ੍ਰਿਸ਼ਨ ਵੀ ਧਨ ਹੈ ਇਹ ਜਿਹੜਾ ਕ੍ਰਿਸ਼ਨ ਹੈ ਐਵਰੀਬੋਡੀ ਦੋ ਪਰ ਇਹ ਆ ਉਹਦੇ ਨੂੰ ਨੇ ਪਤਾ ਮਨ ਕੀ ਹੈ ਪਰ ਕੰਬੜੀ ਹੋਣੀ ਫਿਰਦਾ ਹੈ ਕਾਲਾ ਹੋਇਆ ਹੋਇਆ ਧਨ ਤਨ ਕ੍ਰਿਸ਼ਨ ਉੱਡਾ ਕੰਬੜੀ ਇਹ ਵੀ ਕ੍ਰਿਸ਼ਨ ਆ ਜਿਹੜਾ ਕੰਬੜੀ ਲੈ ਕੇ ਫਿਰਦਾ ਆ ਆ ਮਾਇਆ ਕੰਬੜੀ ਹੋਇਆ ਜਿਹੜੀ ਮਾਇਆ ਧਾਰੀ ਹੋਇਆ ਕ੍ਰਿਸ਼ਨ ਨੇ ਨਾ ਸਰੀਰ ਏਹੀ ਦਾ ਏਹੀ ਕੰਬੜੀ ਆ ਇਹ ਪਰਮਾ ਪਰਮ ਪਰਮ ਕਰਕੇ ਸਰੀਰ ਚ ਪਰਮ ਕਰਕੇ ਮਾਇਆ ਚ ਲਿਪਟਾ ਪਰਮ ਕਰਕੇ ਜਨਮ ਹੈ ਦਾ ਕਰਮ ਕਰਕੇ ਜਨਮ ਨਹੀਂ ਹੈ ਪਰਮੇ ਭੂਲਾ ਦਾ ਦਸਤਾਵਾ ਕੰਬੜੀ ਹੁੰਦੀ ਹੈ ਕਾਲੀ ਪਰਮ ਕਾਲਾ ਜਨਮ ਜਨਮ ਕੇ ਇਸ ਮੰਡ ਕੋ ਵੱਡ ਲਾਗੀ ਕਾਲਾ ਹੋਇਆ ਸਿਆਹੋ ਤਾਂ ਤਾਂ ਕ੍ਰਿਸ਼ਨ ਹੈ ਕ੍ਰਿਸ਼ਨ ਕਾਲਾ ਉਹਦਾ ਕੰਬੜੀ ਆ ਸਰੀਰ ਤਾੜਨ ਕਰੀ ਫਿਰਦਾ ਕ੍ਰਿਸ਼ਨ ਨਹੀਂ ਦੇਂਦਾ ਕੰਬੜੀ ਦੇਂਦੀ ਆ ਆਹ ਯਾ ਲੋਕਿਆ ਲਪੇਟ ਕੰਬੜੀ ਦੇ ਵਿੱਚ ਕੰਬੜਿਓ ਕੰਬੜੀ ਦੀਂਦੀਆ ਕ੍ਰਿਸ਼ਨ ਦੀਂਦਾਈ ਨਹੀਂ ਉਹ ਤੁਰ ਹੀ ਫਿਰਦੀ ਆ ਕੰਬੜੀ ਮਿੱਟੀ ਦੀ ਮੂਰਤ ਲੋਕਾਂ ਨੇ ਵਾਡੀ ਕਾ ਪੁੱਤਰਾ ਕੈਸਾ ਨੱਚਦਾ ਕ੍ਰਿਸ਼ਨ ਨਹੀਂ ਦੀਂਦਾ ਕੰਬੜੀ ਦੀਂਦੀ ਆ ਕੈਸਾ ਕਲਾਕਾਰ ਹੈ ਕ੍ਰਿਸ਼ਨ ਕ੍ਰਿਸ਼ਨ ਨੂੰ ਨਹੀਂ ਪਤਾ ਵੀ ਕ੍ਰਿਸ਼ਨ ਨੱਚਦਾ ਨੱਚਦੀ ਕੀ ਹੈ ਪੁੱਤਰੀ ਪੁੱਤਰਾ ਨੱਚਦਾ ਵਾਟੀ ਦਾ ਪੁੱਤਰਾ ਵਾਟੀ ਦਾ ਪੁੱਤਰਾ ਬਣ ਗਿਆ ਕ੍ਰਿਸ਼ਨ ਕ੍ਰਿਸ਼ਨ ਨੂੰ ਵਾਟੀ ਦਾ ਪੁੱਤਰਾ ਕਹਿ ਰਹੇ ਨੇ ਲੋਕ ਤਾਂ ਹੀ ਤਾਂ ਮਿੱਟੀ ਦਾ ਪੁੱਤਰਾ ਬਣਾ ਲਿਆ ਉਹਨਾਂ ਨੇ ਕ੍ਰਿਸ਼ਨ ਦੀ ਉਹ ਬਣਾਈ ਹੈ ਮਿੱਟੀ ਦੀ ਇਹ ਪੱਥਰ ਦੀ ਮੂਰਤੀ ਰਾਮ ਦੀ ਤਾਂ ਗਲਤੀ ਨਾ ਬਣ ਗਈ ਉਹਨਾਂ ਤੇ ਰਾਮ ਦੀ ਨਹੀਂ ਬਣਾਈ ਜਾ ਸਕਦੀ ਉਹ ਤਾਂ ਕ੍ਰਿਸ਼ਨ ਦੀ ਵੀ ਨਹੀਂ ਬਣਾਈ ਜਾ ਸਕਦੀ ਜੋ ਕੋਈ ਜਨ ਦੀ ਤਾਂ ਬਣਾ ਲਾਂਗਾ ਵੀ ਉਹ ਦੇ ਚ ਆ ਜਾਂਦਾ ਹੁੰਦਾ ਕੰਬੜੀ ਹੋੜਦਾ ਤਾਂ ਇਹ ਦੇ ਵਿੱਚੋਂ ਕਹਿੰਦਾ ਨਿਕਲੇ ਆਉਂਦਾ ਦਰਸ਼ਨ ਦੇ ਦਿੰਦਾ ਵਿੱਚੇ ਹੁੰਦਾ ਸਮਾਇਆ ਹੋਇਆ ਪਰ ਇਹ ਸਰੀਰ ਜਿਹੜਾ ਮਨੁੱਖਾ ਸਰੀਰ ਹੈ ਇਹ ਚ ਸਮਾਇਆ ਹੋਇਆ ਹੁੰਦਾ ਮਿੱਟੀ ਦੇ ਆ ਪੱਥਰ ਦੇ ਆ ਸੋਨੇ ਦੇ ਆ ਹੋਰ ਕਿਸੇ ਮੂਲਤੀ ਚ ਨਹੀਂ ਸਮਾਇਆ ਜਾ ਸਕਦਾ ਆਤਮਾ ਹੈ ਜੀ ਤਨ ਤਨ ਤੂੰ ਮਾਤਾ ਦੇਵਕੀ ਦੇਖੋ ਤਿੰਨ ਆ ਗਏ ਪਹਿਲਾ ਰਾਮ ਆਇਆ ਰਾਮ ਵੇਣ ਵਜਾ ਉਹ ਰਾਮ ਵੇਣ ਕੀ ਉਹ ਗੁਰਮੁਖ ਦਾ ਜਿਹੜਾ ਹੈ ਉਹ ਰਾਮ ਵੇਣ ਹੈ ਗੁਰਮੁਖੀ ਆਵਾਜ਼ ਆ ਰਾਮ ਵੇਣ ਹੈ ਜਿਹੜਾ ਸਰੀਰ ਧਾਰਨ ਕੀਤਾ ਕ੍ਰਿਸ਼ਨ ਉਹ ਵੀ ਤਨ ਹੈ ਸ੍ਰੀ ਲਈ ਫਿਰਦਾ ਮਰਜੀ ਕੋਈ ਨਹੀਂ ਮਰਜੀ ਛੱਡੀ ਫਿਰਦਾ ਤਨ ਕਹਦਾ ਹੈ ਦਖਲ ਨਹੀਂ ਦੇ ਰਹਾ ਰਾਮਬੰਦੇ ਦੇ ਵਿੱਚ ਰਾਮਬੰਦੇ ਦਾ ਦਖਲ ਨਹੀਂ ਦਿੰਦਾ ਨਾ ਕ੍ਰਿਸ਼ਨ ਫਿਰ ਤਨ ਹੈ ਸਰੀਰ ਹੈ ਤਨ ਕੀਤਾ ਹੋਇਆ ਪਰ ਰਾਮਬੰਦੇ ਨੇ ਵਜਦੀ ਹੈ ਆਪਣੀ ਬੰਸਰੀ ਬੰਦ ਕੀਤੀ ਹੋਈ ਹੈ ਤੇ ਅਲੇ ਚੁੱਪ ਹੋ ਜਾਂਦਾ ਨਾ ਆਪਣੀ ਮਰਜ਼ੀ ਨਾਲ ਬੋਲਣਾ ਛੱਡਦਾ ਫਿਰ ਇਹ ਕ੍ਰਿਸ਼ਨ ਵੀ ਤਨ ਹੈ ਦੇਹ ਤਾਰੇ ਜਿਨ੍ਹਾਂ ਜਿਹੜੇ ਲੜਦਾ ਟਕਰਾਂਦਾ ਵਿਰੋਧ ਕਰਦਾ ਉਹਨਾਂ ਜਨ ਤਾਨ ਨਹੀਂ ਹੈ ਉਹਨਾਂ ਜਿਹੜੇ ਮੂਰਖ ਮਨ ਮੂਰਖ ਕੈਸੇ ਬਿੱਲ ਲਾਈਏ ਜਿਨ੍ਹਾਂ ਜਿਹੜੇ ਬਿੱਲ ਲਾਉਂਦਾ ਹੈ ਵਿਰੋਧ ਕਰਦਾ ਹੈ ਹੁਕਮ ਦਾ ਉਹਨਾਂ ਜਿਹੜੇ ਨੂੰ ਮੂਰਖ ਬਣਿਆ ਹੋਇਆ ਉਹਨਾਂ ਜਨ ਤਾਨ ਨਹੀਂ ਹੈ ਜੇ ਸਿਆਣਾ ਬਣ ਗਿਆ ਹੁਕਮ ਦਾ ਵਿਰੋਧ ਨਹੀਂ ਕਰਦਾ ਫਿਰ ਧਨ ਤਾਨਾ ਹੈ ਸਟੇਸ਼ਨ ਤੱਕ ਦੋ ਆ ਗਏ ਰਾਮੇਰ ਦਾ ਜਵਾਬ ਦੀ ਹੁਕਮ ਦੇ ਜਿਹੜਾ ਬੁਲਾਇਆ ਬੋਲਦਾ ਉਹ ਤਾਂ ਤੁੰ ਹੈ ਪਰ ਜਿਹੜਾ ਉਹਨੂੰ ਸੁਣ ਕੇ ਬਰਦਾਸ਼ਤ ਕਰਦਾ ਉਹ ਵੀ ਤੁੰ ਹੈ ਜਿਹੜਾ ਮਨ ਗੁਰਬਾਣੀ ਸੁਣ ਕੇ ਬਰਦਾਸ਼ਤ ਕਰਦਾ ਉਹ ਵੀ ਤੁੰ ਹੈ ਭਾਵੇਂ ਕੜਾਈ ਹੈ ਭਾਵੇਂ ਅਗਿਆਨਤਾ ਹੈ ਪਰ ਗੁਰਬਾਣੀ ਨੂੰ ਸੁਣ ਕੇ ਬਰਦਾਸ਼ਤ ਕਰਨਾ ਬੜਾ ਔਖਾ ਹੈ ਕੋਈ ਕੋਦਨ ਮੇਲ ਨਹੀਂ ਖਾਦੀ ਗੱਲ ਉਦੇ ਮਰਜ਼ੀ ਨਾਲ ਮੇਲ ਨਹੀਂ ਖਾਂਦੀ ਗੱਲ ਆਪਣੀ ਮਰਜ਼ੀ ਦੇ ਖਿਲਾਫ ਗੱਲ ਸੁਣ ਕੇ ਬੜਾ ਔਖਾ ਚੁੱਪ ਰਹਿਣਾ ਬਰਦਾਸ਼ਤ ਕਰਨਾ ਇਸ ਕਰਕੇ ਬਰਦਾਸ਼ਤ ਕਰਦੇ ਆ ਵੀ ਭਾਈ ਗੱਲ ਗੁਰੂ ਦੀ ਹੈ ਗੁਰਬਾਣੀ ਹੈ ਸੱਚੀ ਬਾਣੀ ਹੈ ਸਾਡੇ ਫਾਇਦੇ ਚ ਹੈ ਸਾਡਾ ਕਲਿਆਣ ਕਰਨ ਵਾਲੀ ਹੈ ਇਹ ਜੇ ਸਾਡੇ ਚ ਗਲਤੀ ਹੈ ਤਾਂ ਗਲਤੀ ਦੱਸ ਰਹੀ ਹੈ ਗਲਤੀ ਸਾਡੇ ਚ ਹੈ ਸਾਨੂੰ ਸਮਝਾ ਰਹੀ ਹੈ ਜੇ ਤਾਂ ਇਸ एंगल ਤੋਂ ਸੁਣਨਾ ਫਿਰ ਤਾਂ ਠੀਕ ਹੈ ਨਹੀਂ ਤਾਂ ਮੂਰਖ ਤਾਂ ਫਿਰ ਹੈ ਉਹ ਮੂਰਖ ਕੋ ਕੀ ਸਮਝਾਉਣਾ ਪਿਛੇ ਮੂਰਖ ਨੂੰ ਸਮਝਾ ਕੇ ਆਇਆ ਉਹ ਮੂਰਖ ਕੋ ਸਮਝਾਉ ਰੇ ਪਹਿਲਾਂ ਮੂਰਖ ਨੂੰ ਸਮਝਾਉਂਦਾ ਸੀ ਨਾਮਦੇਵ ਉਹੀ ਨਾਮਦੇਵ ਕਹਿ ਰਿਹਾ ਹੁਣ ਮੂਰਖ ਨਾਲ ਨਹੀਂ ਗੱਲ ਕਰ ਰਿਹਾ ਹੁਣ ਸਿਆਣੇ ਨਾਲ ਗੱਲ ਕਰ ਰਿਹਾ ਧੰਨ ਧੰਨ ਤੂੰ ਮਾਤਾ ਦੇਵਕੀ ਜਿਹੇ ਗ੍ਰਹਿ ਰਮਈਆ ਕਬਲਾਪਤੀ ਗ੍ਰਹਿ ਉਹਦੇ ਗ੍ਰਹਿ ਤੇ ਆਹ ਕ੍ਰਿਸ਼ਨ ਹੈ ਦੇਵਕੀ ਦਾ ਹੀ ਪੁੱਤ ਆ ਕਰੇਸ਼ਨ ਹੈ ਤਾਂ ਤਾਂ ਮਾਤਾ ਦੇਵਕੀ ਜੈ ਗ੍ਰਹਿ ਰਮਈਆ ਕਬਲਾਪਤੀ ਤਾਂ ਤਾਂ ਮਾਤਾ ਦੇਵਕੀ ਉਹ ਦੇਵਕੀ ਵੀ ਮਾਤਾ ਧਾਨ ਗੁਰਮਤ ਵੀ ਧਾਨ